ਨਮਸਕਾਰ, ਤੁਸੀਂ ਦੇਖ ਰਹੇ ਹੋ R P D twenty-four। ਮੈਂ ਹਾਂ ਸਾਰਿਕਾ ਅਟਵਾਲ, ਹਾਜ਼ਰ ਹਾਂ ਪ੍ਰੋਗਰਾਮ ਸ਼ਬਦ ਬੋਲਦੇ ਲੈ ਕੇ। ਇਸ ਪ੍ਰੋਗਰਾਮ ਵਿੱਚ ਅਸੀਂ ਕਿਸੇ ਖਾਸ ਕਿਤਾਬ ਬਾਰੇ ਗੱਲ ਕਰਦੇ ਹਾਂ ਤੇ ਅੱਜ ਜਿਸ ਕਿਤਾਬ ਬਾਰੇ ਗੱਲ ਕਰਨ ਜਾ ਰਹੇ ਹਾਂ, ਉਹ ਹੈ ਡਾਕਟਰ ਭੀਮ ਰਾਵ ਅੰਬੇਡਕਰ ਦੀ ਲਿਖੀ ਹੋਈ ਛੋਟੇ ਆਕਾਰ ਦੀ ਵੱਡੇ ਸਵਾਲ ਖੜੇ ਕਰਦੀ ਪੁਸਤਕ ਵੀਜ਼ੇ ਦੀ ਉਡੀਕ ਵਿੱਚ। ਇਹ ਇੱਕ ਸਵੈ ਜੀਵਨੀ ਹੈ ਜੋ ਸੰਨ ਉੱਨੀ ਸੌ ਪੈਂਤੀ ਤੋਂ ਅਠੱਤੀ ਦੇ ਕਰੀਬ ਲਿਖੀ ਗਈ ਹੈ। ਇਸ ਨੂੰ ਲਿਖਣ ਦਾ ਮਨੋਰਥ ਵਿਦੇਸ਼ੀਆਂ ਨੂੰ ਜਾਣਕਾਰੀ ਦੇਣਾ ਸੀ ਕਿ ਕਿਵੇਂ ਅਛੂਤਾਂ ਨਾਲ ਉੱਚ ਜਾਤੀ ਹਿੰਦੂਆਂ ਵੱਲੋਂ ਕਿਵੇਂ ਗੈਰ ਮਨੁੱਖੀ ਵਰਤਾਓ ਕੀਤਾ ਜਾਂਦਾ ਹੈ। ਅਛੂਤ ਦੇਸ਼ ਦੇ ਉਹ ਵਸਨੀਕ ਹਨ ਜਿਨ੍ਹਾਂ ਨੇ ਵਿਦੇਸ਼ੀਆਂ ਨੂੰ ਵਿਦੇਸ਼ਾਂ ਵਿੱਚ ਮਿਲੇ ਮੌਲਿਕ ਅਧਿਕਾਰਾਂ ਨੂੰ ਹੀ ਅਜੇ ਤੱਕ ਨਹੀਂ ਮਾਣਿਆ। ਸੀਮਤ ਅਧਿਕਾਰ ਦੀ ਤਾਂ ਗੱਲ ਹੀ ਛੱਡੋ। ਇਸ ਕਿਤਾਬ ਵਿੱਚ ਦਿੱਤੀਆਂ ਘਟਨਾਵਾਂ ਇਹ ਵੀ ਸਿੱਧ ਕਰਦੀਆਂ ਹਨ ਕਿ ਜਿਹੜਾ ਅਛੂਤ ਹਿੰਦੂਆਂ ਲਈ ਅਛੂਤ ਹੈ, ਉਹ ਭਾਰਤ ਵਿੱਚ ਰਹਿੰਦੇ ਦੂਸਰੇ ਧਰਮਾਂ ਜਿਵੇਂ ਕਿ ਪਾਰਸੀ, ਮੁਸਲਮਾਨ ਧਰਮ ਦੇ ਲੋਕਾਂ ਲਈ ਵੀ ਅਛੂਤ ਹੀ ਹੈ ਅਤੇ ਇਹ ਪੜ੍ਹੇ ਲਿਖੇ ਅਛੂਤ ਦਾ ਰੁਤਬਾ ਇੱਕ ਅਨਪੜ੍ਹ ਵਿੱਚ ਜਾਤੀ ਦੇ ਕਿਸੇ ਵੀ ਇਨਸਾਨ ਨਾਲੋਂ ਬਹੁਤ ਥੱਲੇ ਹੈ। ਇਸ ਹਥਲੀ ਕਿਤਾਬ ਵਿੱਚ ਕੁੱਲ ਛੇ ਘਟਨਾਵਾਂ ਦਾ ਜ਼ਿਕਰ ਕੀਤਾ ਗਿਆ ਹੈ। ਪਹਿਲੀਆਂ ਚਾਰ ਘਟਨਾਵਾਂ ਬਾਬਾ ਸਾਹਿਬ ਨਾਲ ਵਾਪਰੀਆਂ ਅਤੇ ਆਖਿਰ ਦੀਆਂ ਦੋ ਘਟਨਾਵਾਂ ਅਛੂਤ ਸਮਾਜ ਵਿੱਚ ਪੈਦਾ ਹੋਏ ਦੋ ਵੱਖਰੇ ਵੱਖਰੇ ਲੋਕਾਂ ਦੇ ਅਨੁਭਵ ਹਨ। ਇਸ ਕਿਤਾਬ ਨੂੰ ਪਹਿਲੀ ਵਾਰ ਸੰਨ ਉੱਨੀ ਸੌ ਨੱਬੇ ਵਿੱਚ ਪੀਪਲ ਐਜੂਕੇਸ਼ਨ ਸੁਸਾਇਟੀ ਵੱਲੋਂ ਛਾਪਿਆ ਗਿਆ ਸੀ। ਸੰਨ ਉੱਨੀ ਸੌ ਤਰਾਨਵੇਂ ਵਿੱਚ ਇਸ ਲੇਖ ਨੂੰ ਬਾਬਾ ਸਾਹਿਬ ਜੀ ਦੀਆਂ ਲਿਖਤਾਂ ਅਤੇ ਭਾਸ਼ਣ ਖੰਡ ਬਾਰਾਂ ਦੇ ਪੰਜਵੇਂ ਭਾਗ ਵਿੱਚ ਸ਼ਾਮਲ ਕੀਤਾ ਗਿਆ ਹੈ। ਇਸ ਕਿਤਾਬ ਵਿੱਚ ਇੱਕ ਘਟਨਾ ਬਾਰੇ ਦਾਦਾ ਕੇਲਸਕਰ ਦੱਸਦੇ ਹਨ ਕਿ ਜਦੋਂ ਅੰਬੇਡਕਰ ਬੜੌਦਾ ਤੋਂ ਬੰਬੇ ਆਏ ਤਾਂ ਉਹਨਾਂ ਨੇ ਮੈਨੂੰ ਇਸ ਘਟਨਾ ਬਾਰੇ ਦੱਸਿਆ। ਬਾਬਾ ਸਾਹਿਬ ਦੇ ਦੱਸਣ ਤੋਂ ਬਾਅਦ ਦਾਦਾ ਕੇਲਸਕਰ ਆਪਣੇ ਜਾਣਕਾਰ ਪ੍ਰੋਫੈਸਰ ਜੋਸ਼ੀ ਨੂੰ ਚਿੱਠੀ ਲਿਖਦੇ ਹਨ, ਜੋ ਬੜੌਦਾ ਵਿਖੇ ਰਹਿੰਦਾ ਸੀ। ਪ੍ਰੋਫੈਸਰ ਜੋਸ਼ੀ ਨੇ ਜਵਾਬ ਵਿੱਚ ਕਿਹਾ ਕਿ ਅੰਬੇਡਕਰ ਮੇਰੇ ਘਰ ਵਿੱਚ ਰਹਿ ਸਕਦੇ ਹਨ, ਪਰ ਜਦੋਂ ਅੰਬੇਡਕਰ ਬੜੌਦਾ ਵਿਖੇ ਦੁਬਾਰਾ ਵਾਪਸ ਜਾਂਦੇ ਹਨ ਤਾਂ ਪ੍ਰੋਫੈਸਰ ਜੋਸ਼ੀ ਆਪਣੇ ਨੌਕਰ ਦੇ ਹੱਥ ਚਿੱਠੀ ਦੇ ਕੇ ਰੇਲਵੇ ਸਟੇਸ਼ਨ ਭੇਜਦੇ ਹਨ, ਜਿਸ ਵਿੱਚ ਲਿਖਿਆ ਹੁੰਦਾ ਹੈ ਕਿ ਮੇਰੇ ਘਰ ਨਾ ਆਉਣਾ, ਮੇਰੀ ਪਤਨੀ ਪੁਰਾਤਨ ਖਿਆਲਾਂ ਦੀ ਹਿੰਦੂ ਔਰਤ ਹੈ, ਜੇਕਰ ਤੁਸੀਂ ਮੇਰੇ ਘਰ ਰੁਕੇ ਤਾਂ ਉਸ ਨੂੰ ਪਸੰਦ ਨਹੀਂ ਆਵੇਗਾ। ਬਾਬਾ ਸਾਹਿਬ ਸਤਾਰਾਂ ਨਵੰਬਰ ਉੱਨੀ ਸੌ ਸਤਾਰਾਂ ਨੂੰ ਬੜੌਦਾ ਦੁਬਾਰਾ ਕਦੇ ਨਾ ਮੁੜਨ ਦਾ ਮਨ ਬਣਾ ਕੇ ਬੰਬੇ ਵਾਪਸ ਆ ਜਾਂਦੇ ਹਨ। ਦਾਦਾ ਕੇਲਸਕਰ ਉਹ ਇਨਸਾਨ ਸਨ ਜਿਨ੍ਹਾਂ ਦੇ ਕਹਿਣ ਉੱਤੇ ਮਹਾਰਾਜਾ ਬੜੌਦਾ ਨੇ ਬਾਬਾ ਸਾਹਿਬ ਦੀ ਐਲਫਿਨਸਟੋਨ ਕਾਲਜ ਅਤੇ ਕੋਲੰਬੀਆ ਯੂਨੀਵਰਸਿਟੀ ਵਿੱਚ ਪੜ੍ਹਨ ਲਈ ਮਦਦ ਕੀਤੀ ਸੀ। ਭਾਵੇਂ ਕਿ ਇਸ ਕਿਤਾਬ ਦਾ ਅਨੁਵਾਦ ਹਿੰਦੀ ਤੇ ਪੰਜਾਬੀ ਵਿੱਚ ਪਹਿਲਾਂ ਵੀ ਕੀਤਾ ਜਾ ਚੁੱਕਿਆ ਹੈ, ਪਰ ਹਥਲੀ ਅਨੁਵਾਦ ਕੈਲੀਫੋਰਨੀਆ ਸਟੱਡੀ ਗਰੁੱਪ ਅਤੇ ਅਸ਼ੋਕਾ ਇਨਫੋਟੇਨਮੈਂਟ ਨੇ ਕੀਤਾ ਹੈ। ਭਾਰਤ ਇੱਕ ਅਜੀਬ ਦੇਸ਼ ਹੈ ਅਤੇ ਇਸ ਦੇ ਰਾਸ਼ਟਰਵਾਦੀ ਅਤੇ ਦੇਸ਼ ਭਗਤ ਅਜੀਬ ਲੋਕ ਹਨ। ਭਾਰਤ ਵਿੱਚ ਰਾਸ਼ਟਰਵਾਦੀ ਅਤੇ ਦੇਸ਼ ਭਗਤ ਉਹ ਲੋਕ ਹਨ ਜੋ ਆਪਣੀਆਂ ਖੁੱਲੀਆਂ ਅੱਖਾਂ ਨਾਲ ਵੇਖਦੇ ਹਨ ਕਿ ਉਹਨਾਂ ਦੇ ਹਮਵਤਨਾਂ ਨਾਲ ਇਨਸਾਨਾਂ ਨਾਲੋਂ ਵੀ ਨਿਮਨ ਦਰਜੇ ਦਾ ਵਿਵਹਾਰ ਕੀਤਾ ਜਾਂਦਾ ਹੈ, ਪਰ ਉਹਨਾਂ ਦੀ ਇਨਸਾਨੀਅਤ ਸੰਘਰਸ਼ ਦਾ ਰੂਪ ਅਖਤਿਆਰ ਨਹੀਂ ਕਰਦੀ। ਉਹ ਜਾਣਦੇ ਹਨ ਕਿ ਆਦਮੀਆਂ ਤੇ ਔਰਤਾਂ ਨੂੰ ਬਿਨਾਂ ਕਾਰਨਾਂ ਤੋਂ ਮਨੁੱਖੀ ਅਧਿਕਾਰਾਂ ਤੋਂ ਵਾਂਝੇ ਰੱਖਿਆ ਗਿਆ ਹੈ, ਪਰੰਤੂ ਇਹ ਉਸ ਦੀ ਨਾਗਰਿਕ ਭਾਵਨਾ ਨੂੰ ਕਿਸੇ ਮਦਦਗਾਰ ਕਾਰਵਾਈ ਲਈ ਉਤਸ਼ਾਹਿਤ ਨਹੀਂ ਕਰਦਾ। ਸੋ ਅੱਜ ਦੀ ਗੱਲਬਾਤ ਲਈ ਸਾਡੇ ਨਾਲ ਹਨ ਮਾਹਿਰ ਮਹਿਮਾਨ ਡਾਕਟਰ ਤੇਜਿੰਦਰ ਵਿਰਲੀ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ। ਜੀ ਆਇਆਂ ਨੂੰ ਆਖਦੇ ਹਾਂ ਸਰ।
ਧੰਨਵਾਦ ਜੀ।
ਡਾਕਟਰ ਵਿਰਲੀ ਜੀ, ਦੱਸੋ ਕਿ ਜਦੋਂ ਭੇਦਭਾਵ ਡਾਕਟਰ ਭੀਮ ਰਾਓ ਅੰਬੇਡਕਰ ਨਾਲ ਹੁੰਦਾ ਹੈ ਤਾਂ ਉਸ ਦਾ ਅਸਲ ਕਾਰਨ ਕੀ ਹੁੰਦਾ ਹੈ?
ਦੇਖੋ ਜੀ, ਜਿਸ ਦੇਸ਼ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਹੋਰਾਂ ਨੇ ਜਨਮ ਲਿਆ, ਉਸ ਦੇਸ਼ ਦੇ ਸਦੀਆਂ ਤੋਂ ਇੱਕ ਵਰਗ ਜਿਹੜਾ ਆ ਉਹ ਦੂਸਰੇ ਵਰਗ ਦੇ ਉੱਤੇ ਅਤਿਆਚਾਰ, ਜ਼ੁਲਮ ਕਰਦਾ ਆਇਆ ਹੈ।
ਜੀ ਜੀ ਬਿਲਕੁਲ।
ਸੰਸਾਰ ਵਿੱਚ ਹਿੰਦੁਸਤਾਨ ਹੀ ਐਸਾ ਇੱਕ ਦੇਸ਼ ਹੈ ਜਿੱਥੇ ਜਾਤੀ ਨਾਂ ਦਾ ਕੋਹੜ ਜਿਹੜਾ ਹੈ ਉਹ ਲੋਕਾਂ ਨੂੰ ਚੁੰਬੜਿਆ ਹੋਇਆ ਹੈ।
ਹੂੰ
ਅਸੀਂ ਆਪਣੀ ਜਾਤੀ ਦੇ ਹੰਕਾਰ ਵਿੱਚ, ਜਾਤੀ ਦੇ ਭਰਮ ਵਿੱਚ ਜਾਂ ਜਾਤੀ ਦੇ ਦਮਨ ਦੇ ਸ਼ਿਕਾਰ ਹੋਏ ਜਾਤੀ ਤੋਂ ਬਾਹਰ ਹੋ ਹੀ ਨਹੀਂ ਪਾਉਂਦੇ। ਜਿੱਥੇ ਦੁਨੀਆ ਭਰ ਵਿੱਚ ਦੋ ਤਰ੍ਹਾਂ ਦੇ ਲੋਕ ਨੇ, ਇੱਕ ਲੁੱਟੇ ਜਾ ਰਹੇ ਨੇ ਤੇ ਇੱਕ ਲੁੱਟ ਕਰ ਰਹੇ ਨੇ, ਉੱਥੇ ਹਿੰਦੁਸਤਾਨ ਵਿੱਚ ਇੱਕ ਵੱਖਰੀ ਤਰ੍ਹਾਂ ਦੇ ਲੋਕ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਜਾਤੀ ਤੋਂ ਪੀੜਤ ਨੇ, ਜਿਨ੍ਹਾਂ ਵਿੱਚ ਅਸੀਂ ਇਹ ਸਮਝਦੇ ਹਾਂ ਕਿ ਸਾਡੇ ਜਿਹੜੇ ਹਿੰਦੂ ਧਰਮ ਦੇ ਪੁਰਾਤਨ ਗ੍ਰੰਥ ਨੇ, ਜਿਨ੍ਹਾਂ ਦੇ ਵਿੱਚ ਚਾਰ ਵਰਨਾਂ ਦਾ ਜ਼ਿਕਰ ਹੈ।
ਜੀ ਜੀ ਹੂੰ ਜੀ ਹੂੰ ਹੂੰ
ਚਾਰ ਵਰਨਾਂ ਦੇ ਜ਼ਿਕਰ ਤੋਂ ਭਾਵ ਇਹ ਹੈ ਕਿ ਇੱਕ ਵਰਨ ਜਿਹੜਾ ਸਵਰਨ ਜਾਤੀ ਹੈ ਤੇ ਇੱਕ ਜਿਹੜੀ ਪੈਰਾਂ ਚੋਂ ਪੈਦਾ ਹੁੰਦੀ ਹੈ ਉਹ ਸ਼ੂਦਰ ਜਾਤੀ ਹੈ।
ਜੀ ਜੀ
ਸ਼ੂਦਰ ਜਾਤੀ ਜਿਸ ਤਰ੍ਹਾਂ ਦਾ ਨਰਕ ਭੋਗਦੀ ਹੈ, ਉਹ ਜਾਤੀ ਦੇ ਨਰਕ ਨੂੰ ਭੋਗਣ ਦੇ ਲਈ
ਹੂੰ ਜੀ
ਭੀਮ ਰਾਓ ਅੰਬੇਡਕਰ ਹੋਰਾਂ ਨੂੰ ਵੀ ਕੁਦਰਤ ਜਿਹੜੀ ਹੈ ਉਹ ਮਹਾਰ ਜਾਤੀ ਵਿੱਚ ਜਨਮ ਦਿੰਦੀ ਹੈ।
ਹੂੰ ਜੀ
ਮਹਾਰ ਜਾਤੀ ਵਿੱਚ ਪੈਦਾ ਹੋਇਆ ਇਹ ਇੱਕ ਹੋਣਹਾਰ ਬੱਚਾ ਜਦੋਂ ਸਕੂਲ ਦੇ ਵਿੱਚ ਹੀ ਜਾਂਦਾ ਹੈ ਤੇ ਦੇਖਦਾ ਹੈ ਕਿ ਜਿਹੜੇ ਬਾਕੀ ਬੱਚੇ ਨੇ ਉਹ ਵੱਖਰਾ ਖੇਡਦੇ ਨੇ, ਵੱਖਰਾ ਰਹਿੰਦੇ ਨੇ, ਤੇ ਇੱਕ ਬੱਚਾ ਜਿਹੜਾ ਆ ਉਹ ਸਿੰਗਲ ਬੱਚਾ ਇੱਕ ਆਪਣੇ ਘਰੋਂ ਬੋਰੀ ਲੈ ਕੇ ਜਾਂਦਾ, ਉਸ ਬੋਰੀ ਤੇ ਬੈਠ ਜਾਂਦਾ, ਨਾ ਤਾਂ ਸਾਂਝੇ ਨਲ ਤੋਂ ਪਾਣੀ ਪੀ ਸਕਦਾ, ਨਾ ਕਿਸੇ ਦੀ ਚੀਜ਼ ਨੂੰ ਹੱਥ ਲਾ ਸਕਦਾ, ਨਾ ਕੋਈ ਉਹਦੀ ਚੀਜ਼ ਨੂੰ ਹੱਥ ਲਾਉਂਦਾ।
ਹੂੰ ਜੀ ਹੂੰ ਬਿਲਕੁਲ ਹੂੰ ਜੀ
ਤੁਸੀਂ ਉਸ ਬੱਚੇ ਦੀ ਮਾਨਸਿਕਤਾ ਨੂੰ ਦੇਖੋ ਨਾ ਕਿ ਉਹ ਬੱਚਾ ਕਿਵੇਂ ਡਿਵੈਲਪ ਹੋਵੇਗਾ, ਉੱਥੇ ਉਹਦੀ ਡਿਵੈਲਪ ਹੋਣ ਦੀਆਂ ਸਥਿਤੀਆਂ ਕਿਸ ਤਰ੍ਹਾਂ ਦੀਆਂ ਨੇ।
ਹੂੰ ਹੂੰ ਹੂੰ
ਸੋ ਫਿਰ ਵੀ ਅੰਬੇਡਕਰ ਹੋਰੀ ਮੈਂ ਕਹਿੰਦਾ ਕਿ ਧੰਨ ਨੇ ਜਿਹੜੇ ਅਜਿਹੀ ਸਥਿਤੀ ਦੇ ਵਿੱਚ ਵੀ ਜਿਹੜੇ ਨੇ ਉਹ ਉੱਠਦੇ ਨੇ, ਪੜ੍ਹਦੇ ਨੇ, ਲਾਇਕ ਨੇ।
ਜੀ ਉੱਠੇ ਨੇ, ਉੱਭਰ ਕੇ ਆਏ ਨੇ। ਜੀ ਹੂੰ
ਤੇ ਮੈਂ ਉਹਨਾਂ ਅਧਿਆਪਕਾਂ ਨੂੰ ਵੀ ਸਮਝਦਾ ਕਿ ਭਾਵੇਂ ਉਹ ਉਸ ਕਲਚਰ ਦੇ ਵਿੱਚ ਮਤਲਬ ਹਿੰਦੂ ਕਲਚਰ ਦੇ ਮੁਤਾਬਕ ਉਹਨਾਂ ਭੇਦਭਾਵ ਕਰਦੇ ਨੇ, ਪਰੰਤੂ ਉਹ ਉਹਨੂੰ ਪੜ੍ਹਾ ਰਹੇ ਨੇ, ਉਹਨੂੰ ਇਗਨੋਰ ਨਹੀਂ ਕਰ ਰਿਹਾ, ਤਾਂ ਹੀ ਉਹ ਬੱਚਾ ਸਾਡੇ ਦੇਸ਼ ਦਾ ਸੰਵਿਧਾਨ ਨਿਰਮਾਤਾ ਤੱਕ ਪਹੁੰਚਦਾ ਹੈ।
ਜੀ। ਹੂੰ ਜੀ। ਬਿਲਕੁਲ ਬਿਲਕੁਲ।
ਤਦ ਹੀ ਉਹ ਬੱਚਾ ਇੱਕ ਦਿਨ ਵਿਦੇਸ਼ਾਂ 'ਚ ਜਾ ਕੇ ਡਿਗਰੀਆਂ ਪ੍ਰਾਪਤ ਲੈਣ ਕਰਦਾ ਹੈ।
ਹੂੰ
ਤਦ ਹੀ ਉਹ ਬੱਚਾ ਇੱਕ ਐਸੀ ਮੂਵਮੈਂਟ ਖੜੀ ਕਰ ਦਿੰਦਾ ਹੈ, ਜਿਹੜੀ ਮੂਵਮੈਂਟ ਜਿਹੜੀ ਹੈ ਉਹ ਦੇਸ਼ ਵਿੱਚ ਉਹਨਾਂ ਦੇ ਨਾਂ ਤੇ ਉਹਨਾਂ ਦੇ ਫਲਸਫੇ ਨਾਲ ਜਾਣੀ ਜਾਂਦੀ ਹੈ।
ਹੂੰ ਜੀ।
ਹੁਣ ਇਸ ਸੰਦਰਭ ਦੇ ਵਿੱਚ ਜਦੋਂ ਮੈਂ ਇਸ ਕਿਤਾਬ ਦੀ ਚੋਣ ਕਰਦਾ ਨਾ, ਤਾਂ ਮੈਨੂੰ ਇਹ ਲੱਗਦਾ ਹੈ ਕਿ ਅੱਜ ਜਦੋਂ ਅਸੀਂ ਅੰਬੇਡਕਰ ਹੋਰਾਂ ਬਾਰੇ ਪੜ੍ਹ ਰਹੇ ਹਾਂ, ਬੋਲ ਰਹੇ ਹਾਂ, ਸੁਣ ਰਹੇ ਹਾਂ, ਉਸ ਵੇਲੇ ਅੰਬੇਡਕਰ ਦਾ ਫਲਸਫਾ ਇਸ ਕਰਕੇ ਇੰਪੋਰਟੈਂਟ ਹੈ ਕਿ ਅੱਜ ਵੀ ਸਾਡੇ ਦੇਸ਼ ਵਿੱਚ ਉਹੀ ਕੁਝ ਹੋ ਰਿਹਾ ਹੈ, ਭਾਵੇਂ ਇਹਦੀ ਜਿਹੜੀ ਸ਼ਿੱਦਤ ਓਨੀ ਬੁਰੀ ਨਹੀਂ ਰਹੀ ਹੋਏਗੀ।
ਹੂੰ ਜੀ। ਹੂੰ ਜੀ।
ਕੁਝ ਏਰੀਏ 'ਚ ਅੱਜ ਵੀ ਜਦੋਂ ਦਲਿਤ ਨੌਜਵਾਨ ਵਿਆਹੁਣ ਜਾਂਦਾ ਹੈ, ਮੱਥੇ ਤੇ ਸਿਹਰੇ ਲਾਉਂਦਾ ਹੈ, ਘੋੜੀ ਤੇ ਚੜ੍ਹਦਾ ਹੈ ਤੇ ਉਹਦਾ ਕਤਲ ਕਰਤਾ ਜਾਂਦਾ ਹੈ।
ਹੂੰ ਜੀ ਬਿਲਕੁਲ।
ਅੱਜ ਵੀ ਦਲਿਤਾਂ ਦੇ ਲਈ ਜੇ ਆਰਐਸਐਸ ਦੇ ਮੁਖੀ ਡਾਕਟਰ ਮੋਹਨ ਭਾਗਵਤ ਹੋਰਾਂ ਨੂੰ ਇਹ ਕਹਿਣਾ ਪੈ ਰਿਹਾ ਕਿ ਇੱਕ ਖੂਹ ਤੋਂ ਪਾਣੀ ਭਰਨ ਦੀ ਸਾਰੇ ਹਿੰਦੂਆਂ ਨੂੰ ਖੁੱਲ੍ਹ ਹੋਣੀ ਚਾਹੀਦੀ ਹੈ, ਇੱਕ ਮੰਦਿਰ 'ਚ ਜਾਣ ਦੀ ਖੁੱਲ੍ਹ ਹੋਣੀ ਚਾਹੀਦੀ ਹੈ ਤੇ ਇੱਕ ਸ਼ਮਸ਼ਾਨ ਘਾਟ 'ਚ ਉਹਨਾਂ ਦਾ ਸੰਸਕਾਰ ਹੋਣਾ ਚਾਹੀਦਾ ਹੈ, ਅਲੀਗੜ੍ਹ 'ਚ ਦਿੱਤਾ ਉਹਨਾਂ ਦਾ ਦੋ ਦਿਨ ਪਹਿਲਾਂ ਬਿਆਨ ਹੈ, ਤਾਂ ਸਾਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਭੇਦਭਾਵ ਅੱਜ ਵੀ ਹੋ ਰਿਹਾ।
ਹੂੰ ਹੂੰ ਜੀ। ਹੂੰ ਬਿਲਕੁਲ ਸਰ।
ਸੋ ਉਸ ਭੇਦਭਾਵ ਬਾਰੇ ਇਹ ਜਿਹੜੀ ਵੀਜ਼ੇ ਦੀ ਉਡੀਕ ਕਿਤਾਬ ਹੈ ਨਾ, ਇਹ ਇਹ ਕਹਿੰਦੀ ਹੈ ਕਿ ਇੱਕ ਵਿਅਕਤੀ, ਇਹ ਇਹਨਾਂ ਦੀ ਸਵੈ ਜੀਵਨੀ ਕਹੀ ਜਾ ਰਹੀ ਹੈ, ਇਹ ਇੱਕ ਵਿਅਕਤੀ ਜਿਹੜਾ ਸੰਸਾਰ ਭਰ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਹੈ ਕਿ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਦਲਿਤ ਜਾਤੀਆਂ ਦੇ ਘਰਾਂ 'ਚ ਪੈਦਾ ਹੋਏ ਲੋਕ ਨੇ, ਉਹ ਕਿੱਦਾਂ ਦਾ ਨਰਕ ਭੋਗਦੇ ਨੇ, ਕਿ ਇੱਕ ਮਤਲਬ ਉਹ ਪਾਣੀ ਜਿੱਥੇ ਉਹ ਡੰਗਰ ਵੀ ਨਾ ਪਾਣੀ ਪੀਣ, ਉਹ ਪਾਣੀ ਵੀ ਜਿਹੜਾ ਆ ਉਹ ਦਲਿਤਾਂ ਨੂੰ ਪੀਣ ਨਹੀਂ ਦਿੱਤਾ ਜਾਂਦਾ, ਤੇ ਉਹ ਭੁੱਖੇ ਪਿਆਸੇ ਤੇ ਕਿਵੇਂ ਜਿਹੜੀ ਆ ਉਹ ਨਰਕ ਵਰਗੀ ਜ਼ਿੰਦਗੀ ਜੀਂਦੇ ਨੇ।
ਹੂੰ ਹੂੰ ਜੀ। ਹੂੰ ਜੀ। ਹੂੰ ਜੀ। ਹੂੰ
ਸੋ ਇਹ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਜਿਹੜਾ ਇੱਕ ਵਰਤਾਂਤ ਹੈ। ਬਹੁਤ ਛੋਟੀ ਕਿਤਾਬ ਹੈ, ਮੈਂ ਆਪਣੇ ਦਰਸ਼ਕਾਂ ਨੂੰ ਇਹ ਕਿਤਾਬ ਜਿਹੜੀ ਹੈ ਉਹ ਪੜ੍ਹਨ ਦੀ ਸਿਫਾਰਿਸ਼ ਜ਼ਰੂਰ ਕਰਦਾ।
ਹੂੰ ਜੀ ਬਿਲਕੁਲ ਬਿਲਕੁਲ। ਜਿਵੇਂ ਕਿ ਇਸ ਕਿਤਾਬ ਮੁਤਾਬਕ ਅਸੀਂ ਗੱਲ ਕरें ਕਿ ਬਾਬਾ ਸਾਹਿਬ ਅੰਬੇਡਕਰ ਨੇ ਕੁਝ ਘਟਨਾਵਾਂ ਜਿਹੜੀਆਂ ਨੇ ਉਹ ਫੇਸ ਕੀਤੀਆਂ ਸੀਗੀਆਂ, ਉਹਨਾਂ ਵਿੱਚ ਅਸੀਂ ਗੱਲ ਕਰਦੇ ਹਾਂ ਉਹਨਾਂ ਘਟਨਾਵਾਂ ਦੀ। ਤੇ ਸਰ, ਪਹਿਲੀ ਘਟਨਾ ਕਿਹੜੀ ਸੀ ਜਿਸ ਨੇ ਅੰਬੇਡਕਰ ਹੋਰਾਂ ਨੂੰ ਪ੍ਰਭਾਵਿਤ ਕਰ ਦਿੱਤਾ?
ਦੇਖੋ, ਇਹਦੇ ਵਿੱਚ ਛੇ ਘਟਨਾਵਾਂ ਦਾ ਜ਼ਿਕਰ ਹੈ।
ਜੀ।
ਛੇ ਘਟਨਾਵਾਂ ਲੜੀਵਾਰ ਇਦਾਂ ਹੀ ਇਹ ਸਬ ਟਾਈਟਲਾਂ ਹੇਠ ਦਿੱਤੀਆਂ ਗਈਆਂ ਨੇ, ਪਹਿਲੀ ਘਟਨਾ, ਦੂਜੀ ਘਟਨਾ, ਤੀਜੀ, ਪੰਜਵੀਂ, ਛੇਵੀਂ।
ਹੂੰ ਜੀ।
ਚਾਰ ਘਟਨਾਵਾਂ ਜਿਵੇਂ ਤੁਸੀਂ ਦੱਸਿਆ ਹੀ ਆ ਕਿ ਉਹ ਬਾਬਾ ਸਾਹਿਬ ਦੇ ਨਾਲ ਸੰਬੰਧਿਤ ਨੇ, ਤੇ ਦੋ ਘਟਨਾਵਾਂ ਇਸੇ ਭਾਈਚਾਰੇ ਨਾਲ ਸੰਬੰਧਿਤ ਕਿਸੇ ਹੋਰ ਵਿਅਕਤੀਆਂ ਦੀਆਂ ਘਟਨਾਵਾਂ ਨੇ।
ਹੂੰ ਜੀ। ਹੂੰ
ਅਸੀਂ ਉਹਨਾਂ ਬਾਰੇ ਸੰਖੇਪ 'ਚ ਗੱਲਬਾਤ ਜ਼ਰੂਰ ਕਰਾਂਗੇ।
ਜੀ।
ਜਿਹੜੀ ਪਹਿਲੀ ਘਟਨਾ ਉਹ ਉੱਨੀ ਸੌ ਇੱਕ ਦੇ ਲਗਭਗ ਹੈ, ਜਦੋਂ ਅੰਬੇਡਕਰ ਹੋਰੀ ਖਾਟਵ ਤਹਿਸੀਲ ਦੇ ਗੋਰੇਗਾਂਵ ਪਿੰਡ ਨੂੰ ਜਾ ਰਹੇ ਆ, ਜਿੱਥੇ ਉਹਨਾਂ ਦੇ ਪਿਤਾ ਜੀ ਸਰਕਾਰੀ ਨੌਕਰੀ ਕਰਦੇ ਨੇ ਤੇ ਉਹ ਖਜ਼ਾਨਚੀ ਨੇ।
ਜੀ। ਹੂੰ।
ਇਹਨਾਂ ਬੱਚਿਆਂ ਨੂੰ ਲੈਣ ਲਈ ਇਹਨਾਂ ਦੇ ਪਿਤਾ ਜੀ ਨੇ ਰੇਲਵੇ ਸਟੇਸ਼ਨ ਤੇ ਆਉਣਾ ਸੀ।
ਜੀ।
ਇਹਨਾਂ ਨੂੰ ਦੱਸਿਆ ਗਿਆ ਸੀ, ਪਿਤਾ ਇਹਨਾਂ ਦੇ ਮਾਤਾ ਜੀ ਦੀ ਉਦੋਂ ਡੈਥ ਹੋ ਚੁੱਕੀ ਸੀ, ਇਹਨਾਂ ਨੂੰ ਦੱਸਿਆ ਗਿਆ ਸੀ ਕਿ ਮਸੂਰ ਦੇ ਸਟੇਸ਼ਨ ਤੇ ਉਤਰ ਕੇ ਗੋਰੇਗਾਂਵ ਨੂੰ ਜਿਹੜੀ ਬੈਲ ਗੱਡੀਆਂ ਜਾਂਦੀਆਂ ਨੇ ਤੇ ਉਹਨਾਂ ਬੈਲ ਗੱਡੀਆਂ ਤੇ ਜਾ ਕੇ ਮਤਲਬ ਤੁਸੀਂ ਉੱਥੇ ਆਉਣਾ।
ਹੂੰ। ਜੀ। ਹੂੰ।
ਤੇ ਇਹਨਾਂ ਨੇ ਇੱਕ ਚਿੱਠੀ ਪਾਈ ਸੀ, ਉਹ ਚਿੱਠੀ ਜਿਹੜੀ ਹੈ ਉਹ ਇਹਨਾਂ ਦੇ ਪਿਤਾ ਦੇ ਨੌਕਰ ਹੱਥ ਆ ਗਈ ਤੇ ਨੌਕਰ ਪਿਤਾ ਜੀ ਨੂੰ ਦੱਸਣਾ ਭੁੱਲ ਗਿਆ ਕਿ ਉਹਨਾਂ ਨੇ ਅੰਬੇਡਕਰ ਹੋਰਾਂ ਨੇ ਆਪਣੇ ਭਰਾਵਾਂ ਦੇ ਨਾਲ, ਛੋਟੇ ਬੱਚੇ ਹੀ ਆ ਚਾਰੇ, ਉਹਨਾਂ ਦੇ ਨਾਲ ਆਉਣਾ ਆ, ਤੇ ਉਹ ਦੱਸਣਾ ਭੁੱਲ ਗਿਆ।
ਹੂੰ। ਜੀ। ਆਉਣਾ ਜੀ। ਹੂੰ।
ਹੁਣ ਇਹ ਦੱਸਦੇ ਨੇ ਕਿ ਉਸ ਸਫ਼ਰ ਦੌਰਾਨ ਉਹਨਾਂ ਨੇ ਸੋਹਣੇ ਕੱਪੜੇ ਪਾਏ ਹੋਏ ਨੇ, ਉਹਨਾਂ ਕੋਲ ਪੈਸੇ ਵੀ ਨੇ, ਕਿਉਂਕਿ ਮਿਹਨਤੀ ਪਰਿਵਾਰ ਹੈ ਨਾ, ਮਿਹਨਤੀ ਪਰਿਵਾਰ ਜਿਹੜਾ ਮਿਹਨਤ ਕਰੇਗਾ ਉਹਦੇ ਕੋਲ ਪੈਸੇ ਤਾਂ ਹੋਣਗੇ।
ਜੀ। ਹੂੰ। ਜੀ ਜੀ। ਬਿਲਕੁਲ ਬਿਲਕੁਲ ਸਰ।
ਸੋ ਉਹ ਇਹ ਵੀ ਦੱਸਦੇ ਨੇ ਕਿ ਉਹਨਾਂ ਕੋਲ ਸੋਨਾ ਵੀ ਆ ਉਸ ਵੇਲੇ, ਠੀਕ ਹੈ, ਉਹ ਅਜੇ ਬੱਚੇ ਹੀ ਨੇ।
ਹੂੰ। ਜੀ।
ਤੇ ਉਹ ਜਦੋਂ ਰੇਲਵੇ ਸਟੇਸ਼ਨ ਤੇ ਉਤਰਦੇ ਨੇ ਤੇ ਸਟੇਸ਼ਨ ਮਾਸਟਰ ਨਾਲ ਉਹਨਾਂ ਦੀ ਗੱਲ ਹੁੰਦੀ ਹੈ, ਸਟੇਸ਼ਨ ਮਾਸਟਰ ਸਮਝਦਾ ਹੈ ਕਿ ਇਹ ਹਿੰਦੂ ਬੱਚੇ ਨੇ, ਸਵਰਨ ਜਾਤੀ ਦੇ ਬੱਚੇ ਨੇ, ਤੇ ਉਹ ਉਹਨਾਂ ਦੀ ਮਦਦ ਕਰਨੀ ਚਾਹੁੰਦਾ।
ਹੂੰ। ਹੂੰ।
ਪਰ ਅੰਬੇਡਕਰ ਹੋਰੀ ਆਖ ਦਿੰਦੇ ਨੇ ਕਿ ਅਸੀਂ ਤਾਂ ਮਹਾਰ ਜਾਤੀ ਦੇ ਹਾਂ।
ਜੀ।
ਉਸ ਮਹਾਰਾਸ਼ਟਰ ਵਿੱਚ ਮਹਾਰ ਜਾਤੀ ਨੂੰ ਜਿਹੜਾ ਉਹ ਅਛੂਤ ਸਮਝਿਆ ਜਾਂਦਾ ਹੈ ਤੇ ਨਿਮਨ ਸਮਝਿਆ ਜਾਂਦਾ ਹੈ।
ਹੂੰ ਹੂੰ। ਜੀ।
ਸੋ ਇਹ ਗੱਲ ਦੱਸਣ ਦੇ ਸਾਰ ਹੀ ਜਿਹੜਾ ਸਟੇਸ਼ਨ ਮਾਸਟਰ ਹੈ ਉਹਦਾ ਹਾਵ ਭਾਵ ਜਿਹੜਾ ਆ ਉਹ ਇਹਨਾਂ ਬੱਚਿਆਂ ਪ੍ਰਤੀ ਬਦਲ ਜਾਂਦਾ ਹੈ।
ਹੂੰ। ਹੂੰ।
ਜਦ ਕਿ ਇਹ ਚਾਹੀਦਾ ਤੇ ਇਹ ਹੈ ਕਿ ਮਾਸੂਮ ਬੱਚੇ ਨੇ, ਇਹ ਇੱਕ ਸਟੇਸ਼ਨ ਮਾਸਟਰ ਇਨਸਾਨੀਅਤ ਦੇ ਤੌਰ ਤੇ ਉਹਨਾਂ ਦੀ ਜਿੰਨੀ ਮਦਦ ਹੋਵੇ ਉਹ ਕਰ ਸਕਦਾ।
ਜੀ। ਹੂੰ।
ਪਰ ਤੁਸੀਂ ਦੇਖੋ ਕਿ ਜਾਤੀ ਪਾਤੀ ਦਾ ਸਮਾਜ ਸਾਡੇ ਅੰਦਰ ਕਿੰਨਾ ਧਸ ਗਿਆ ਹੈ ਕਿ ਸਟੇਸ਼ਨ ਮਾਸਟਰ ਮਦਦ ਕਰਦਾ ਵੀ ਹੈ, ਪਰੰਤੂ ਉਹਦਾ ਦ੍ਰਿਸ਼ਟੀਕੋਣ ਉਹ ਨਹੀਂ ਰਹਿੰਦਾ।
ਹੂੰ। ਬਿਲਕੁਲ। ਹੂੰ। ਨਹੀਂ ਰਹਿੰਦਾ ਜੀ।
ਉਹ ਜਿਹੜੇ ਬੈਲ ਗੱਡੀ ਵਾਲੇ ਆ ਉਹਨਾਂ ਨਾਲ ਗੱਲ ਕਰਦਾ ਕਿ ਇਹਨਾਂ ਨੇ ਜਾਣਾ ਆ, ਕੋਈ ਬੈਲ ਗੱਡੀ ਵਾਲਾ ਕਿਸੇ ਸ਼ੂਦਰ ਬੱਚੇ ਨੂੰ ਲੈ ਕੇ ਜਾਣ ਨੂੰ ਤਿਆਰ ਨਹੀਂ।
ਹੂੰ।
ਕਮਾਲ ਦੀ ਗੱਲ ਹੈ ਵੀ ਉਹ ਹੁਣ ਬੱਚੇ ਐਡੀ ਦੂਰ ਕਿਵੇਂ ਜਾਣਗੇ, ਬਾਪ ਆਏ ਨਹੀਂ, ਲੈਣ ਨਹੀਂ ਆਏ।
ਜੀ। ਹੂੰ। ਜੀ। ਹੂੰ।
ਸੋ ਇਸ ਸਥਿਤੀ ਦੇ ਵਿੱਚ ਜਦੋਂ ਸਟੇਸ਼ਨ ਮਾਸਟਰ ਕਿਸੇ ਨਾਲ ਕੰਪਰੋਮਾਈਜ਼ ਕਰਾ ਦਿੰਦਾ ਹੈ ਕਿ ਇਹ ਬੈਲ ਗੱਡੀ ਵਾਲਾ ਤੁਹਾਨੂੰ ਲੈ ਜਾਏਗਾ, ਪਰ ਇੱਕ ਸ਼ਰਤ ਹੈ, ਸ਼ਰਤ ਬੜੀ ਅਜੀਬ ਹੈ ਕਿ ਬੈਲ ਗੱਡੀ ਤੁਸੀਂ ਆਪ ਹੱਕਣੀ ਹੈ, ਇਹ ਬੰਦਾ ਤੁਹਾਡੀ ਬੈਲ ਗੱਡੀ ਤੇ ਨਹੀਂ ਬੈਠੇਗਾ, ਇਹ ਨਾਲ ਨਾਲ ਤੁਰਿਆ ਜਾਏਗਾ।
ਹੂੰ। ਹੂੰ। ਜੀ। ਹੂੰ। ਹੂੰ।
ਸਫ਼ਰ ਲੰਮਾ ਹੈ, ਉਹ ਨਾਲ ਨਾਲ ਤੁਰਿਆ ਜਾਂਦਾ ਹੈ, ਇਹੋ ਹੀ ਇੱਕ ਜਣਾ ਗੱਡੀ ਹੱਕਦਾ, ਚਾਰੇ ਜਣੇ ਜਾਂਦੇ ਨੇ।
ਜੀ।
ਰਸਤੇ 'ਚ ਭੁੱਖ ਲੱਗਦੀ ਹੈ, ਪਿਆਸ ਲੱਗਦੀ ਹੈ, ਨਾ ਪਾਣੀ ਹੈ ਨਾ ਕੋਈ ਪਾਣੀ ਦਿੰਦਾ।
ਹੂੰ।
ਇੱਕ ਘਟਨਾ ਇਸ ਤਰ੍ਹਾਂ ਦੇ ਵੀ ਹੈ ਕਿ ਖਾਣਾ ਕੋਲ ਹੈਗਾ ਆ ਪਰ ਪਾਣੀ ਨਹੀਂਗਾ, ਤੇ ਪਾਣੀ ਕੋਈ ਦੇ ਨਹੀਂ ਰਿਹਾ, ਪਾਣੀ ਦੇ ਨਹੀਂ ਰਿਹਾ।
ਜੀ। ਪਾਣੀ ਨਹੀਂ। ਹੂੰ, ਦੇ ਨਹੀਂ ਰਿਹਾ।
ਤੇ ਇੱਕ ਮੁਸਲਮਾਨ ਪਰਿਵਾਰ ਜਿਹੜਾ ਝੌਂਪੜੀ 'ਚ ਰਹਿ ਰਿਹਾ, ਉਹਨੂੰ ਜਾ ਕੇ ਅੰਬੇਡਕਰ ਹੋਰੀ ਆਖਦੇ ਨੇ ਕਿ ਸਾਨੂੰ ਪਾਣੀ ਮਿਲ ਸਕਦਾ?
ਹੂੰ। ਪਾਣੀ ਚਾਹੀਦਾ ਜੀ।
ਸੋ ਇੱਕ ਮਾਸੂਮ ਬੱਚੇ ਨੂੰ ਪਾਣੀ ਨਹੀਂ ਮਿਲਦਾ ਕਿਉਂਕਿ ਉਹ ਬੱਚਾ ਮਹਾਰ ਜਾਤੀ ਦਾ ਹੈ, ਉਹ ਬੱਚਾ ਅਛੂਤ ਹੈ, ਉਹਨਾਂ ਦਾ ਪਾਣੀ ਭਿੱਟ ਸਕਦਾ।
ਹੂੰ। ਮਹਾਰ ਜਾਤੀ ਦਾ ਜੀ। ਹੂੰ। ਜੀ।
ਤੇ ਉਹ ਮੁਸਲਮਾਨ ਜਿਸ ਤਰੀਕੇ ਦਾ ਵਿਹਾਰ ਇਹਨਾਂ ਨਾਲ ਕਰਦਾ, ਉਹ ਵਿਹਾਰ ਬੜਾ ਕਮਾਲ ਦਾ ਹੈ ਕਿ ਜਾ ਜਾ ਕੇ ਪਾਣੀ ਲੈ ਲੈ, ਇੱਥੇ ਪਾਣੀ ਤੇਰੇ ਲਈ ਨਹੀਂ ਪਿਆ।
ਹੂੰ। ਹੂੰ।
ਇਸ ਮਤਲਬ ਇਹ ਹੈ ਕਿ ਇੱਥੇ ਜਾਨਵਰਾਂ ਤੋਂ ਵੀ ਮਾੜਾ ਜਿਹੜਾ ਵਿਹਾਰ ਹੈ ਉਹ ਜਦੋਂ ਇੱਕ ਬੱਚੇ ਨਾਲ ਹੁੰਦਾ, ਫਿਰ ਰਾਤ ਨੂੰ ਜਿੱਥੇ ਹੋਰ ਬੈਲ ਗੱਡੀਆਂ ਵਾਲੇ ਖੜੇ ਨੇ ਉੱਥੇ ਇਹਨਾਂ ਦੀ ਬੈਲ ਗੱਡੀ ਵੀ ਖੜੀ ਹੋ ਜਾਂਦੀ ਹੈ।
ਹੂੰ।
ਚਾਰੇ ਜਾਣੇ ਇੱਕ ਦੂਜੇ ਤੋਂ ਥੋੜਾ ਦੂਰੀ ਦੂਰੀ ਤੇ ਇਹ ਸੌਣ ਦੀ ਕੋਸ਼ਿਸ਼ ਕਰਦੇ ਨੇ।
ਜੀ ਜੀ।
ਇਹ ਇੱਕ ਜਣਾ ਰਾਖੀ ਵੀ ਕਰਦਾ, ਉਹਨਾਂ ਨੂੰ ਭਰੋਸਾ ਹੀ ਨਹੀਂਗਾ ਕਿ ਇਸ ਜਾਤੀ ਪਾਤੀ ਵਾਲੇ ਸਮਾਜ ਵਿੱਚ ਇਹ ਜਿਹੜਾ ਗੱਡੀ ਗੱਡੇ ਦਾ ਮਾਲਕ ਹੈ ਇਹੋ ਹੀ ਨਾ ਸਾਡਾ ਕਤਲ ਕਰ ਦੇਵੇ।
ਹੂੰ। ਜੀ।
ਸੋ ਇੱਕ ਡਰ ਹੈ, ਉਸ ਡਰ 'ਚ ਭੁੱਖੇ ਪਿਆਸੇ ਬੱਚੇ ਜਦੋਂ ਆਪਣੇ ਬਾਪ ਨੂੰ ਮਿਲਦੇ ਨੇ ਤਾਂ ਉਹ ਉਹ ਜਿਹੜੀ ਮਿਲਣੀ ਆ ਨਾ, ਉਹ ਮਿਲਣੀ ਤੁਹਾਨੂੰ ਝੰਜੋੜਦੀ ਹੈ ਕਿ ਇਹ ਵਿਅਕਤੀ ਇੱਕ ਹੋਣਹਾਰ ਬੱਚਾ ਬਚਪਨ ਵਿੱਚ ਏਡੇ ਭੇਦ ਭਾਵ ਨੂੰ ਕਿਵੇਂ ਬਰਦਾਸ਼ਤ ਕਰਦਾ।
ਹੂੰ। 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 ਝੰਜੋੜ ਕੇ ਰੱਖ ਦਿੰਦੀ ਜੀ। ਹੂੰ। ਕਿਵੇਂ ਬਰਦਾਸ਼ਤ ਕਰ ਗਿਆ ਜੀ।
ਇਹ ਬਰਦਾਸ਼ਤ ਕਰਨ ਤੋਂ ਵੱਡੀਆਂ ਗੱਲਾਂ ਨੇ।
ਜੀ ਬਿਲਕੁਲ ਸਰ। ਇਸੇ ਤਰ੍ਹਾਂ ਜੇਕਰ ਗੱਲ ਕਰੀਏ ਦੂਸਰੀ ਘਟਨਾ ਦੀ, ਜਿਸ ਘਟਨਾ ਨੇ ਉਹਨਾਂ ਨੂੰ ਪ੍ਰਭਾਵਿਤ ਕੀਤਾ ਅੰਬੇਡਕਰ ਸਾਹਿਬ ਨੂੰ, ਉਹ ਕਿਹੜੀ ਸੀ ਸਰ?
ਦੇਖੋ, ਇਹ ਸਾਰੀ ਦੁਨੀਆ ਜਾਣਦੀ ਹੈ ਕਿ ਅੰਬੇਡਕਰ ਹੋਰਾਂ ਨੂੰ ਵਿਦੇਸ਼ਾਂ 'ਚ ਪੜ੍ਹਨ ਜਾਣ ਲਈ ਜਿਹੜੀ ਸਟਾਈਫੰਡ ਹੈ ਉਹ ਬੜੌਦਾ ਦੇ ਜਿਹੜੇ ਰਾਜੇ ਨੇ ਉਹਨਾਂ ਵੱਲੋਂ, ਸਟੇਟ ਵੱਲੋਂ ਇੱਕ ਸਟਾਈਫੰਡ ਦੇ ਤੌਰ ਤੇ ਦਿੱਤਾ ਗਿਆ ਸੀ।
ਜੀ। ਹੂੰ। ਜੀ ਜੀ।
ਔਰ ਜਦੋਂ ਇਹ ਲੰਡਨ ਦੇ ਸਕੂਲ ਆਫ ਇਕਨੋਮਿਕਸ ਵਿੱਚ ਮਾਸਟਰ ਡਿਗਰੀ ਦੀ ਪੜ੍ਹਾਈ ਕਰ ਰਹੇ ਆ, ਉਸ ਵੇਲੇ ਬੜੌਦਾ ਵਾਲਿਆਂ ਨੇ ਇਹਨਾਂ ਨੂੰ, ਬੜੌਦਾ ਸਟੇਟ ਨੇ ਕਿਹਾ ਕਿ ਤੁਸੀਂ ਆ ਜਾਓ, ਸਾਨੂੰ ਤੁਹਾਡੀਆਂ ਸੇਵਾਵਾਂ ਦੀ ਲੋੜ ਹੈ।
ਹੂੰ। ਹੂੰ। ਜੀ।
ਕਿਉਂਕਿ ਉਹ ਇਹਨਾਂ ਦੀ ਫੰਡਿੰਗ ਕਰ ਰਿਹਾ ਸੀ, ਇਹ ਉਹਨਾਂ ਨੂੰ ਜਵਾਬ ਨਹੀਂ ਦੇ ਸਕੇ। ਪੜ੍ਹਾਈ ਨੂੰ ਵਿੱਚੇ ਛੱਡ ਕੇ ਇਹ ਜਦੋਂ ਵਾਪਸ ਆਉਂਦੇ ਨੇ ਤਾਂ ਇਹਨਾਂ ਨੂੰ ਬੰਬਈ ਤੋਂ ਬੜੌਦਾ ਜਿਹੜਾ ਜਿਹੜਾ ਰੁਜ਼ਗਾਰ ਇਹਨਾਂ ਨੂੰ ਮਿਲਿਆ ਉਹ ਬੜੌਦਾ 'ਚ ਮਿਲਦਾ ਤੇ ਇਹ ਉੱਥੇ ਫਿਰ ਸਟੇ ਕਰਦੇ ਨੇ।
ਹੂੰ।
ਬੜੌਦਾ ਵਿੱਚ ਰਹਿਣ ਦੇ ਲਈ ਇਹਨਾਂ ਨੂੰ ਕੋਈ ਅਜੇ ਠਾਰ ਦਾ ਪ੍ਰਬੰਧ ਨਹੀਂ ਹੋਇਆ।
ਜੀ।
ਹੁਣ ਇੱਕ ਵਸਦੇ ਮਹਾਨਗਰ ਦੇ ਵਿੱਚ ਇੱਕ ਜਿਹੜਾ ਬੱਚਾ ਵਿਦੇਸ਼ਾਂ 'ਚੋਂ ਪੜ੍ਹ ਕੇ ਆਇਆ, ਜਿਹੜਾ ਅਮਰੀਕਾ 'ਚ ਪੜ੍ਹ ਆਇਆ, ਜਿਹੜਾ ਇੰਗਲੈਂਡ 'ਚ ਪੜ੍ਹ ਆਇਆ, ਉਹ ਪੰਜ ਸਾਲ ਇੱਕ ਐਸੇ ਸਿਸਟਮ 'ਚ ਰਹਿ ਕੇ ਆਇਆ ਜਿਸ ਸਿਸਟਮ 'ਚ ਕੋਈ ਊਚ ਨੀਚ ਨਹੀਂ ਗੀ, ਕੋਈ ਜਾਤ ਪਾਤ ਨਹੀਂ ਗੀ, ਜਿੱਥੇ ਆਜ਼ਾਦੀ ਦਾ ਉਹ ਅਨੁਭਵ ਕਰਕੇ ਆਇਆ, ਆਜ਼ਾਦੀ ਦਾ ਆਨੰਦ ਮਾਣ ਕੇ ਆਇਆ ਹੋਏਗਾ।
ਹੂੰ ਜੀ। ਹੂੰ। ਜੀ। ਹੂੰ। ਜੀ। ਹੂੰ। ਜੀ।
ਜੀ।
ਹਨਾ। ਉਹ ਬੰਦਾ ਹੁਣ ਜਦੋਂ ਬੜੌਦਾ ਵਿੱਚ ਰਾਤ ਕੱਟਣੀ ਹੈ ਤਾਂ ਰਾਤ ਕੱਟਣੀ ਉਹਦੇ ਲਈ ਮੁਸੀਬਤ ਬਣ ਗਈ ਹੈ ਕਿ ਕੋਈ ਵੀ ਮਹਾਰ ਜਾਤੀ ਦੇ ਉਸ ਅਛੂਤ ਵਿਅਕਤੀ ਨੂੰ ਆਪਣੀ ਸਰਾਂ 'ਚ ਆਪਣੇ ਘਰ ਰੱਖਣ ਲਈ ਤਿਆਰ ਹੀ ਨਹੀਂ।
ਹੂੰ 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 ਜੀ।
ਸੋ ਫਿਰ ਅਖੀਰ ਤੇ ਉਹ ਫੈਸਲਾ ਕਰਦੇ ਨੇ ਵੀ ਜਿਹੜੇ ਪਾਰਸੀ ਲੋਕ ਨੇ, ਇਹਨਾਂ ਦੀ ਇੱਕ ਸਰਾਂ ਹੈ ਬੜੌਦਾ 'ਚ, ਵੀ ਇਸ ਸਰਾਂ ਦੇ ਵਿੱਚ ਮੈਂ ਜਾ ਕੇ ਆਪਣੀ ਠਾਹਰ ਬਣਾਉਣਾ ਆ।
ਹੂੰ ਜੀ। ਹੂੰ
ਤੇ ਉੱਥੇ ਉਹ ਸਰਾਂ ਖਾਲੀ ਆ, ਤੇ ਉਹ ਜਦੋਂ ਜਾ ਕੇ ਕਹਿੰਦੇ ਨੇ ਕਿ ਮੈਂ ਇੱਥੇ ਕੁਝ ਦਿਨ ਰਹਿਣਾ ਚਾਹੁੰਦਾ, ਤੇ ਉਹ ਸਰਾਂ ਵਾਲਾ ਜਿਹੜਾ ਕੇਅਰ ਟੇਕਰ ਹੈ ਉਹ ਪੁੱਛਦਾ ਕਿ ਠੀਕ ਹੈ, ਤੁਸੀਂ ਰਹਿ ਲਓ।
ਹੂੰ
ਉਹਨਾਂ ਨੂੰ ਕਮਰਾ ਦਿਖਾ ਦਿੰਦਾ। ਜਦੋਂ ਕਮਰਾ ਦਿਖਾ ਦਿੰਦਾ ਤੇ ਉਹ ਆਪਣੇ ਕੱਪੜੇ ਲਾਹ ਕੇ ਉੱਥੇ ਰਿਲੈਕਸ ਕਰਨਾ ਚਾਹੁੰਦੇ ਨੇ, ਤੇ ਉਹ ਵਿਅਕਤੀ ਜਿਹੜਾ ਕੇਅਰ ਟੇਕਰ ਹੈ ਉਹ ਆਉਂਦਾ ਤੇ ਉਹ ਦੇਖਦਾ ਵੀ ਇਹਦੇ ਤੇ ਕੋਈ ਜਨੇਊ ਵਗੈਰਾ ਪਹਿਨਿਆ ਨਹੀਂ, ਵੀ ਹੋਵੇ ਨਾ ਇਹ ਕਿਸੇ ਮਤਲਬ ਸ਼ੂਦਰ ਜਾਤੀ ਦਾ ਹੋਵੇ।
ਜੀ। ਹੂੰ ਜੀ ਜੀ ਜੀ।
ਉਹ ਜਦੋਂ ਪੁੱਛਦੇ ਨੇ ਤੇ ਝੂਠ ਨਹੀਂ ਬੋਲ ਪਾਉਂਦੇ ਤੇ ਕਹਿੰਦੇ ਨੇ ਕਿ ਹਾਂ।
ਹੂੰ
ਉਹ ਫਿਰ ਕਹਿੰਦੇ ਕਿ ਜੇ ਤੂੰ ਚਾਹਵੇਂ ਤਾਂ ਤੂੰ ਰਜਿਸਟਰ 'ਚ ਮੇਰਾ ਨਾਂ ਕਿਸੇ ਪਾਰਸੀ ਦੇ ਨਾਂ ਤੋਂ ਰੱਖ ਕੇ ਪੈਸੇ ਕਮਾ ਸਕਦਾ, ਮੈਂ ਇੱਥੇ ਮਹੀਨਾ ਖੰਡ ਰਹਿਣਾ ਆ, ਤਾਂ ਮੇਰੀ ਵੀ ਮਦਦ ਹੋ ਜਾਏਗੀ ਤੇ ਤੇਰਾ ਵੀ ਕੁਝ ਨਹੀਂ ਜਾਣਾ।
ਹੂੰ ਜੀ। ਹੂੰ ਹੂੰ ਜੀ।
ਸੋ ਇਸ ਇੱਕ ਮਿਊਚੁਅਲ ਅੰਡਰਸਟੈਂਡਿੰਗ ਦੇ ਵਿੱਚ ਉਹ ਦਸ ਗਿਆਰਾਂ ਦਿਨ ਉੱਥੇ ਰਹਿੰਦੇ ਨੇ।
ਹੂੰ
ਸਵੇਰੇ ਦਸ ਵਜੇ ਉਹ ਆਪਣੇ ਕੰਮ ਤੇ ਚਲੇ ਜਾਂਦੇ ਨੇ, ਰਾਤ ਨੂੰ ਅੱਠ ਵਜੇ ਆਪਣੇ ਕੰਮ ਤੋਂ ਵਾਪਸ ਆ ਕੇ ਉਸ ਸਰਾਂ 'ਚ ਰਹਿੰਦੇ ਨੇ।
ਹੂੰ
ਸੋ ਗਿਆਰ੍ਹਵੇਂ ਦਿਨ ਕੀ ਹੁੰਦਾ ਹੈ, ਦਸ ਬਾਰਾਂ ਵਿਅਕਤੀ ਹੱਥਾਂ ਵਿੱਚ ਸੋਟੇ ਫੜੇ ਹੋਏ ਨੇ ਤੇ ਆ ਕੇ ਉਹ ਜਿਸ ਤਰੀਕੇ ਨਾਲ ਅੰਬੇਡਕਰ ਹੋਰਾਂ ਨੂੰ ਮਤਲਬ ਥ੍ਰੈਟ ਕਰਦੇ ਨੇ, ਡਰਾਉਂਦੇ ਨੇ, ਧਮਕਾਉਂਦੇ ਨੇ, ਉਹ ਬਾ ਕਮਾਲ ਇਹਦੀ ਪੇਸ਼ਕਾਰੀ ਉਹਨਾਂ ਨੇ ਕੀਤੀ ਆ।
ਹੂੰ ਜੀ। ਹੂੰ
ਤੇ ਉਹ ਸਾਰਾ ਕੁਝ ਸੱਚ ਦੱਸ ਦਿੰਦੇ ਨੇ ਵੀ ਮੈਂ ਮਹਾਰ ਜਾਤੀ ਦਾ ਆ।
ਜੀ। ਹੂੰ
ਸੋ ਉਹ ਉਸੇ ਵੇਲੇ ਉਹਨਾਂ ਨੂੰ ਉੱਥੋਂ ਮਤਲਬ ਕੱਢ ਦਿੰਦੇ ਨੇ ਵੀ ਤੁਹਾਨੂੰ ਜਾਣਾ ਪੈਣਾ, ਛੇਤੀ ਨਿਕਲੋ।
ਜੀ। ਹੂੰ
ਸੋ ਸ਼ਾਮ ਤੱਕ ਉਹ ਫਿਰ ਇਹ ਸੋਚਦੇ ਵੀ ਹੁਣ ਕਿੱਥੇ ਜਾਇਆ ਜਾਵੇ।
ਹੂੰ
ਦੇਖੋ, ਨੌਕਰੀ ਤੁਹਾਨੂੰ ਮਿਲ ਗਈ ਹੈ, ਤੁਸੀਂ ਵਧੀਆ ਯੂਨੀਵਰਸਿਟੀ ਦੇ ਵਿਦਿਆਰਥੀ ਹੋ, ਪੰਜ ਸਾਲ ਸੰਸਾਰ ਦੇ ਵੱਡੇ ਦੇਸ਼ਾਂ ਵਿੱਚ ਪੜ੍ਹ ਕੇ ਆਏ ਹੋ, ਤੇ ਇਸ ਦੇਸ਼ ਦੀ ਜਿੱਲਣ ਦੇ ਵਿੱਚ ਤੁਹਾਨੂੰ ਕੋਈ ਰਾਤ ਕਟਾਉਣ ਵਾਲਾ ਨਹੀਂਗਾ।
ਜੀ। ਹੂੰ ਹੂੰ ਜੀ।
ਜਿਸ ਜੋਸ਼ੀ ਪ੍ਰੋਫੈਸਰ ਦਾ ਜ਼ਿਕਰ ਤੁਸੀਂ ਕੀਤਾ ਹੈ, ਉਹ ਮਿੱਤਰ ਤਾਂ ਹੈ, ਪਰੰਤੂ ਉਹ ਵੀ ਐਸੀਆਂ ਸਮਾਜਿਕ ਨੈਗੇਟਿਵ ਮਰਿਆਦਾ ਦੀਆਂ ਸੰਗਲੀਆਂ 'ਚ ਜਕੜਿਆ ਹੋਇਆ ਹੈ ਕਿ ਆਪਣੇ ਮਿੱਤਰ ਨੂੰ ਵੀ ਆਪਣੇ ਘਰ ਨਹੀਂ ਰੱਖ ਰਿਹਾ।
ਹੂੰ ਜੀ। ਹੂੰ
ਸੋ ਇਸ ਤਰ੍ਹਾਂ ਦੀਆਂ ਸਥਿਤੀਆਂ ਦੇ ਵਿੱਚ ਜਿਹੜੀ ਦੂਜੀ ਘਟਨਾ ਹੈ ਉਹ ਇਸ ਤਰ੍ਹਾਂ ਦੀ ਹੈ।
ਜੀ। ਉਹ
ਤੇ ਉਸ ਤੋਂ ਬਾਅਦ ਅੰਬੇਡਕਰ ਹੋਰੀ ਕਹਿੰਦੇ ਨੇ ਕਿ ਮੈਂ ਸਾਰੀ ਉਮਰ ਲਈ ਜਿਹੜਾ ਬੜੌਦਾ ਆ ਉਹਨੂੰ ਅਲਵਿਦਾ ਆਖ ਕੇ ਬੰਬੇ ਆ ਗਿਆ।
ਹੂੰ ਜੀ।
ਸੋ ਇੱਕ ਉਸ ਜਹੀਨ ਬੱਚੇ ਲਈ ਜਿਹੜਾ ਕੁਝ ਪੜ੍ਹਨ ਕਰਨ ਦੇ ਲਈ ਵਿਦੇਸ਼ਾਂ 'ਚ ਗਿਆ, ਉਹਦੇ ਲਈ ਇੱਕ ਰਾਤ ਕੱਟਣੀ ਜਿਹੜੀ ਹੈ ਉਹ ਮੁਸੀਬਤ ਬਣ ਗਈ।
ਹੂੰ ਜੀ ਓਕੇ ਜੀ, ਬਿਲਕੁਲ ਸਰ। ਇਸੇ ਤਰ੍ਹਾਂ ਤੀਸਰੀ ਘਟਨਾ ਦੀ ਗੱਲ ਕਰਦੇ ਹਾਂ, ਕਿਹੜੀ ਘਟਨਾ ਸੀ ਜਿਸ ਨੇ ਉਹਨਾਂ ਨੂੰ ਪ੍ਰਭਾਵਿਤ ਕਰ ਦਿੱਤਾ?
ਇਹ ਘਟਨਾ ਉੱਨੀ ਸੌ ਉਨੱਤੀ ਦੀ ਹੈ, ਜਦੋਂ ਬੰਬਈ ਦੀ ਸਰਕਾਰ ਨੇ ਇੱਕ ਐਸੀ ਕਮੇਟੀ ਬਣਾਈ ਜਿਸ ਕਮੇਟੀ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਹੋਰਾਂ ਨੂੰ ਵੀ ਪਾਇਆ ਗਿਆ।
ਜੀ। ਹੂੰ ਹੂੰ
ਇਸ ਕਮੇਟੀ ਦਾ ਮਕਸਦ ਇਹ ਸੀ ਕਿ ਵੱਖ-ਵੱਖ ਏਰੀਏ 'ਚ ਮਹਾਰਾਸ਼ਟਰ ਦੇ 'ਚ ਜਾ ਕੇ ਤੁਸੀਂ ਉਹ ਲੋਕ ਲੋਕੇਟ ਕਰਨੇ ਨੇ ਜਿਨ੍ਹਾਂ ਨਾਲ ਜਾਤੀ ਦੇ ਆਧਾਰ ਤੇ ਡਿਸਕ੍ਰਿਮੀਨੇਸ਼ਨ ਹੋ ਰਿਹਾ ਹੋਵੇ।
ਜੀ ਹੂੰ ਹੂੰ
ਸੋ ਜਿੱਥੇ ਇਹ ਲਿਖਣ ਪੜ੍ਹਨ ਦੇ ਹੋਰ ਅਨੇਕਾਂ ਕੰਮਾਂ 'ਚ ਰੁੱਝੇ ਹੋਏ ਸੀ, ਉੱਥੇ ਇਹ ਕੰਮ ਵੀ ਇਹਨਾਂ ਨੂੰ, ਕਿਉਂਕਿ ਇਹ ਇਹਨਾਂ ਨੇ ਤਾਂ ਅੰਦੋਲਨ ਸ਼ੁਰੂ ਕੀਤਾ ਹੋਇਆ ਹੈ ਕਿ ਮੈਂ ਉਹਨਾਂ ਲੋਕਾਂ ਲਈ ਜੀਣਾ, ਉਹਨਾਂ ਲੋਕਾਂ ਲਈ ਮਰਨਾ ਹੈ, ਸੋ ਇਹ ਕੰਮ ਉਹਨਾਂ ਦੇ ਲਈ ਬੜਾ ਮਾਇਨੇ ਰੱਖਦਾ ਸੀ।
ਜੀ। ਹੂੰ ਜੀ।
ਇਹ ਫਿਰ ਇੱਕ ਚਾਲੀਸ ਗਾਂਵ ਨਾਂ ਦਾ ਇੱਕ ਸ਼ਹਿਰ ਹੈ, ਕਸਬਾ ਆ, ਜਿਸ ਕਸਬੇ ਦੇ ਵਿੱਚ ਸਵਰਨ ਜਾਤੀਆਂ ਦੇ ਲੋਕਾਂ ਨੇ ਜਿਹੜਾ ਬਾਈਕਾਟ ਕੀਤਾ ਹੋਇਆ ਦਲਿਤ ਲੋਕਾਂ ਦਾ।
ਹੂੰ ਹੂੰ
ਇਹ ਉਸ ਮਤਲਬ ਕਸਬੇ ਨੂੰ ਜਾਂਦੇ ਨੇ ਤੇ ਉਸ ਕਸਬੇ ਨੂੰ ਜਾਂਦੇ ਨੇ ਤੇ ਲੋਕ ਜਿਹੜੇ ਨੇ ਉਹ ਇਹਨਾਂ ਦੇ ਰੇਲਵੇ ਸਟੇਸ਼ਨ ਤੇ ਇਹਨਾਂ ਨੂੰ welcome ਕਰਨ ਲਈ ਆ ਜਾਂਦੇ ਨੇ, ਇਹਨਾਂ ਦੇ ਗਲਾਂ 'ਚ ਫੁੱਲਾਂ ਦੇ ਹਾਰ ਪਾਉਂਦੇ ਨੇ ਤੇ ਇਹਨਾਂ ਨੂੰ ਇੱਕ ਘੋੜਾ, ਜਿਹਨੂੰ ਟਾਂਗਾ ਆਪਾਂ ਕਹਿੰਦੇ ਆ, ਉਹਦੇ ਤੇ ਬਿਠਾ ਕੇ, ਘੋੜਾ ਗੱਡੀ ਤੇ ਬਿਠਾ ਕੇ ਪਿੰਡ ਵੱਲ ਨੂੰ ਲੈ ਕੇ ਜਾ ਰਿਹਾ।
ਜੀ। ਜੀ।
ਤੇ ਰਸਤੇ 'ਚ ਜਾ ਕੇ ਦੇਖਦੇ ਆ ਵੀ ਘੋੜਾ ਟਾਂਗਾ ਉਲਟ ਗਿਆ ਹੈ ਤੇ ਉੱਥੇ ਇਹ ਡਿੱਗਦੇ ਨੇ, ਇਹਨਾਂ ਦੀ ਲੱਤ ਤੇ ਫ੍ਰੈਕਚਰ ਵੀ ਹੁੰਦਾ।
ਹੂੰ
ਸੋ ਇਹ ਘਟਨਾ ਦਾ ਸਾਰ ਵੀ ਉੱਥੇ ਜਾ ਕੇ ਇਹੋ ਨਿਕਲਦਾ ਹੈ ਕਿ ਅੰਬੇਡਕਰ ਹੋਰਾਂ ਦਾ ਜੋ ਘੋੜੇ ਦਾ ਚਾਲਕ ਸੀ, ਉਹ ਬੇਸਿਕਲੀ ਆਪ ਟ੍ਰੇਨਡ ਚਾਲਕ ਨਹੀਂ ਸੀ।
ਹੂੰ ਜੀ ਹੂੰ
ਇਹ ਵੀ ਘੋੜਾ ਗੱਡੀ ਉਹਨਾਂ ਨੇ ਇਸੇ ਸ਼ਰਤ ਤੇ ਲਿਆਂਦੀ ਸੀ ਕਿ ਅਸੀਂ ਆਪਣੇ ਲੀਡਰ ਮਹਾਰ ਜਾਤੀ ਦੇ ਆਗੂ ਨੂੰ ਲੈ ਕੇ ਆਉਣਾ ਤੇ ਸਾਨੂੰ ਤੁਸੀਂ ਘੋੜਾ ਗੱਡੀ ਦੇ ਦਿਓ, ਚਾਲਕ ਅਸੀਂ ਆਪ ਬਣ ਜਾਂਗੇ।
ਜੀ ਹੂੰ ਹੂੰ ਜੀ।
ਮਤਲਬ ਇਹਨਾਂ ਔਖੀਆਂ ਪਰਿਸਥਿਤੀਆਂ ਦੇ ਵਿੱਚ ਉਹ ਇਸ ਘਟਨਾ ਦਾ ਜ਼ਿਕਰ ਕਰਦੇ ਨੇ ਜਿਸ ਘਟਨਾ ਨੇ ਉਹਨਾਂ ਨੂੰ ਸਰੀਰਕ ਤੌਰ ਤੇ ਵੀ ਜਿਹੜੀ ਚੋਟ ਦਿੱਤੀ ਹੈ ਤੇ ਮਾਨਸਿਕ ਤੌਰ ਤੇ ਵੀ ਚੋਟ ਦਿੱਤੀ ਹੈ।
ਹੂੰ ਜੀ ਮਾਨਸਿਕ ਤੌਰ ਤੇ ਜੀ।
ਸੋ ਇਹ ਘਟਨਾਵਾਂ ਦੀਆਂ ਐਸੀ ਲੜੀ ਦਰ ਲੜੀ ਚੱਲਣ ਵਾਲੀ ਇਹ ਇੱਕ ਅਹਿਮ ਕਿਤਾਬ ਹੈ।
ਹੂੰ ਜੀ। ਇਸੇ ਤਰ੍ਹਾਂ ਜੇਕਰ ਯੰਗ ਇੰਡੀਆ ਅਖਬਾਰ ਦੀ ਗੱਲ ਕਰੀਏ ਤਾਂ ਉਸ ਅਖਬਾਰ ਦੀ ਕਿਹੜੀ ਘਟਨਾ ਸੀ ਜਿਸ ਨੇ ਉਹਨਾਂ ਨੂੰ ਉਮਰ ਭਰ ਲਈ ਝੰਜੋੜ ਕੇ ਰੱਖ ਦਿੱਤਾ, ਪਰੇਸ਼ਾਨ ਕਰਕੇ ਰੱਖ ਦਿੱਤਾ?
ਯੰਗ ਇੰਡੀਆ ਅਖਬਾਰ ਮਹਾਤਮਾ ਗਾਂਧੀ ਹੋਰੀ ਕੱਢਦੇ ਹੁੰਦੇ ਸੀ ਔਰ ਸਾਰੇ ਦੇਸ਼ ਵਿੱਚ ਇਹ ਅਖਬਾਰ ਦੀ ਕਾਫੀ ਚਰਚਾ ਹੁੰਦੀ ਸੀ।
ਜੀ। ਹੂੰ
ਇਸ ਅਖਬਾਰ ਦੇ ਵਿੱਚ ਇੱਕ ਖਬਰ ਜਿਹੜੀ ਹੈ ਉਹ ਮਹਾਤਮਾ ਗਾਂਧੀ ਹੋਰਾਂ ਨੇ ਛਾਪੀ ਸੀ, ਜਿਸ ਖਬਰ ਦੇ ਵਿੱਚ ਇੱਕ ਸਕੂਲ ਅਧਿਆਪਕ ਜਿਹੜਾ ਆਪ ਦਲਿਤ ਜਾਤੀ ਨਾਲ ਸੰਬੰਧਿਤ ਸੀ, ਜਿਹਦੀ ਪਤਨੀ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਪਰ ਪਤਨੀ ਨੂੰ ਬੁਖਾਰ ਚੜ੍ਹ ਗਿਆ ਤੇ ਬੁਖਾਰ ਚੜ੍ਹਨ ਕਰਕੇ ਉਹਨੂੰ ਕੋਈ ਡਾਕਟਰ ਜਿਹੜਾ ਉਹ ਦੇਖਣ ਨਹੀਂ ਆ ਰਿਹਾ।
ਹੂੰ ਜੀ। ਹੂੰ। ਹੂੰ।
ਸੋ ਇਹ ਇਹ ਵੀ ਦੇਖੋ, ਜੇ ਆਪਾਂ ਕਿਸੇ ਗੱਲ ਦੀ ਤਹਿ ਤੱਕ ਜਾਂਦੇ ਹਾਂ ਤਾਂ ਕਿੱਡੀ ਵੱਡੀ ਦੁਖਦਾਈ ਗੱਲ ਹੈ ਕਿ ਬਿਮਾਰ ਵਿਅਕਤੀ ਨੂੰ ਡਾਕਟਰ ਇਸ ਕਰਕੇ ਨਹੀਂ ਦੇਖਣ ਜਾ ਰਿਹਾ ਕਿ ਉਹ ਦਲਿਤ ਹੈ।
ਬਿਲਕੁਲ ਸਰ, ਬਿਲਕੁਲ। ਹੂੰ। ਦਲਿਤ ਹੈ ਜੀ।
ਸੋ ਵੱਧ ਫੀਸ ਦੇ ਕੇ ਉਹ ਅਧਿਆਪਕ ਜਿਹੜਾ ਆ ਇੱਕ ਡਾਕਟਰ ਦਾ ਪ੍ਰਬੰਧ ਤਾਂ ਕਰ ਲੈਂਦਾ, ਪਰ ਇੱਕ ਥਰਮਾਮੀਟਰ ਲਾਉਣ ਦੀ ਪ੍ਰਕਿਰਿਆ ਵੀ ਮੈਂ ਤੁਹਾਨੂੰ ਦੱਸਦਾ ਕਿੱਦਾਂ ਦੀ ਹੈ ਕਿ ਇੱਕ ਮੁਸਲਮਾਨ ਨੂੰ ਥਰਮਾਮੀਟਰ ਫੜਾਇਆ ਜਾਂਦਾ, ਮੁਸਲਮਾਨ ਗਾਂਹ ਉਸ ਬੀਬੀ ਨੂੰ ਥਰਮਾਮੀਟਰ ਫੜਾਉਂਦਾ, ਫਿਰ ਉਹ ਬੀਬੀ ਥਰਮਾਮੀਟਰ ਲਾਉਂਦੀ ਹੈ, ਫਿਰ ਉਹ ਮੁਸਲਮਾਨ ਨੂੰ ਫੜਾਇਆ ਜਾਂਦਾ ਤੇ ਫਿਰ ਉਹ ਥਰਮਾਮੀਟਰ ਜਿਹੜਾ ਆ ਉਹ ਡਾਕਟਰ ਕੋਲ ਜਾਂਦਾ।
ਹੂੰ। ਜੀ। ਹੂੰ। ਜੀ। ਜੀ।
ਸੋ ਡਾਕਟਰ ਦੇਖ ਕੇ ਦੱਸਦਾ ਕਿ ਇਹਨਾਂ ਨੂੰ ਨਮੂਨੀਆ ਹੋ ਗਿਆ ਤੇ ਇਹਨਾਂ ਨੂੰ ਆ ਆ ਜਿਹੜੀ ਦਵਾਈ ਆ ਮੇਰੇ ਨਾਲ ਆ ਜਾਓ, ਮੈਂ ਦੇ ਦਿੰਦਾ।
ਹੂੰ। ਜੀ।
ਉਸ ਤੋਂ ਬਾਅਦ ਜਿਹੜਾ ਡਾਕਟਰ ਹੈ ਉਹ ਆਪਣੇ ਡਾਕਟਰੀ ਕਿੱਤੇ ਦੀ ਪਰਵਾਹ ਨਾ ਕਰਦਾ ਹੋਇਆ ਉਸ ਜਿਹੜੀ ਬਦਕਿਸਮਤ ਅਛੂਤ ਔਰਤ ਹੈ ਉਸ ਔਰਤ ਦਾ ਇਲਾਜ ਕਰਨ ਲਈ ਨਹੀਂ ਜਾਂਦਾ ਤੇ ਕੁਝ ਦਿਨਾਂ ਬਾਅਦ ਉਹ ਔਰਤ ਤੇ ਉਹਦਾ ਪੁੱਤਰ ਜਿਹੜਾ ਆ ਉਹ ਇਸ ਸੰਸਾਰ ਨੂੰ ਅਲਵਿਦਾ ਆਖ ਜਾਂਦੇ ਨੇ।
ਹੂੰ। ਜੀ। ਹੂੰ। ਆਖ ਜਾਂਦੇ ਨੇ ਜੀ।
ਸੋ ਇਹ ਜਿਹੜੀ ਖਬਰ ਹੈ ਇਹ ਯੰਗ ਇੰਡੀਆ ਅਖਬਾਰ ਛਪਦੀ ਹੈ।
ਹੂੰ।
ਇਸ ਖਬਰ ਨੇ ਵੀ ਵੱਡੇ ਪੱਧਰ ਤੇ ਅੰਬੇਡਕਰ ਹੋਰਾਂ ਨੂੰ ਪ੍ਰਭਾਵਿਤ ਕੀਤਾ।
ਹੂੰ।
ਇਸੇ ਕਿਤਾਬ ਦੇ ਵਿੱਚ ਇਦਾਂ ਦੀਆਂ ਇੱਕ ਦੋ ਘਟਨਾਵਾਂ ਦਾ ਜ਼ਿਕਰ ਹੋਰ ਹੈ।
ਜੀ।
ਮੈਂ ਇਹ ਗੱਲ ਸਮਝਦਾ ਕਿ ਜਿਹੜਾ ਜਾਤੀ ਪਾਤੀ ਵਾਲਾ ਸਮਾਜ ਹੈ ਨਾ, ਇਸ ਸਮਾਜ ਨੇ ਟੁੱਟਣਾ ਉਦੋਂ ਸੀ ਜਦੋਂ ਸਨਅਤੀ ਇਨਕਲਾਬ ਹੋਣਾ ਸੀ।
ਹੂੰ। ਜੀ। ਹੂੰ।
ਸਨਅਤੀ ਇਨਕਲਾਬ ਉਦੋਂ ਹੋਣਾ ਸੀ ਜਦੋਂ ਦੇਸ਼ ਨੇ ਤਰੱਕੀ ਕਰਨੀ ਸੀ।
ਜੀ।
ਜਦੋਂ ਮਨੁੱਖ ਨੇ ਮਸ਼ੀਨਾਂ ਨਾਲ ਦੋ ਚਾਰ ਹੋਣਾ ਨਾ, ਤਾਂ ਉਦੋਂ ਤੁਹਾਡੇ ਕੋਲ ਜਾਤੀ ਦਾ ਅਭਿਮਾਨ ਨਹੀਂ ਰਹਿਣਾ, ਤੁਸੀਂ ਮਸ਼ੀਨ ਦੇ ਰੂਬਰੂ ਹੋ ਰਹੇ ਹੋ।
ਹੂੰ। ਜੀ। ਬਿਲਕੁਲ।
ਇਹ ਸਾਡੇ ਦੇਸ਼ 'ਚ ਜਾਤੀ ਪਾਤੀ ਨੇ ਇਸ ਦੇਸ਼ ਨੂੰ ਗੁਲਾਮ ਰੱਖਣ ਲਈ ਔਰ ਲੰਮਾ ਸਮਾਂ ਗੁਲਾਮ ਰੱਖਣ ਲਈ ਵੀ ਬਣਦਾ ਰੋਲ ਨਿਭਾਇਆ।
ਹੂੰ। ਜੀ।
ਜਦੋਂ ਅੰਗਰੇਜ਼ ਇਸ ਦੇਸ਼ 'ਚ ਆਏ ਨੇ ਤੇ ਅੰਗਰੇਜ਼ਾਂ ਨੇ ਦੇਖਿਆ ਕਿ ਇੱਥੇ ਦੀ ਇੱਕ ਵਰਗ ਦੇ ਨੂੰ ਇੱਕ ਵਰਗ ਨੂੰ ਇਨਸਾਨ ਹੀ ਨਹੀਂ ਸਮਝਿਆ ਜਾਂਦਾ।
ਹੂੰ।
ਸੋ ਅੰਗਰੇਜ਼ਾਂ ਨੂੰ ਪਤਾ ਸੀ ਵੀ ਇਹਦੇ 'ਚ ਕੁਝ ਨਹੀਂ, ਇਹ ਇਹਨਾਂ ਦਾ ਇਹਨਾਂ ਦੇ ਟੱਚ ਕਰਨ ਨਾਲ ਕੋਈ ਪਿੱਟਿਆ ਨਹੀਂ ਜਾਂਦਾ।
ਹੂੰ।
ਸੋ ਅੰਗਰੇਜ਼ਾਂ ਨੇ ਇਹਨਾਂ ਨੂੰ ਗਲੇ ਲਾਇਆ।
ਜੀ।
ਜਿਨ੍ਹਾਂ ਲੋਕਾਂ ਨੂੰ ਤੁਸੀਂ ਗਲ ਲਾਓਗੇ, ਜਿਨ੍ਹਾਂ ਲੋਕਾਂ ਨੂੰ ਪੀੜ੍ਹੀਆਂ ਤੋਂ ਲਤਾੜਿਆ ਹੋਇਆ, ਉਹ ਲੋਕ ਤੁਹਾਨੂੰ ਅਲਵਿਦਾ ਆਖ ਜਾਣਗੇ।
ਹੂੰ। ਬਿਲਕੁਲ।
ਸੋ ਭੀਮ ਰਾਓ ਅੰਬੇਡਕਰ ਹੋਰਾਂ ਨੇ ਵੀ ਅੰਤ ਤੇ ਇਹੋ ਹੀ ਕੀਤਾ, ਸਾਰੀ ਉਮਰ ਉਹ ਇਸ ਲਈ ਲੋਕਾਂ ਨੂੰ ਤਿਆਰ ਕਰਦੇ ਰਹੇ ਕਿ ਜਿਹੜਾ ਧਰਮ ਤੁਹਾਨੂੰ ਮਾਣ ਸਤਿਕਾਰ ਨਾ ਦਿੰਦਾ ਹੋਵੇ, ਜਿਹੜਾ ਧਰਮ ਤੁਹਾਨੂੰ ਬਰਾਬਰ ਦੇ ਇਨਸਾਨ ਨਾ ਸਮਝਦਾ ਹੋਵੇ, ਉਸ ਧਰਮ ਨੂੰ ਤੁਸੀਂ ਜੱਫਾ ਮਾਰ ਕੇ ਰੱਖੋ, ਇਹ ਤੋਂ ਵੱਡੀ ਨਲਾਇਕੀ ਕੋਈ ਨਹੀਂ।
ਹੂੰ। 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 ਜੀ। ਜੀ ਬਿਲਕੁਲ।
ਉਹਨਾਂ ਨੇ ਆਪਣੀ ਜੀਵਨ ਦੇ ਅਖੀਰਲੇ ਸਮਿਆਂ ਦੇ ਵਿੱਚ ਹਿੰਦੂ ਧਰਮ ਦਾ ਤਿਆਗ ਕਰਕੇ ਬੁੱਧ ਧਰਮ ਅਪਣਾ ਲਿਆ ਸੀ।
ਹੂੰ। ਹੂੰ।
ਉਹਨਾਂ ਦੀ ਪਤਨੀ ਜਿਹੜੀ ਬ੍ਰਾਹਮਣ ਕੁਲ ਵਿੱਚੋਂ ਸੀ, ਉਹਨੇ ਵੀ ਆਪਣੇ ਪਤੀ ਭੀਮ ਰਾਓ ਅੰਬੇਡਕਰ ਹੋਰਾਂ ਦੇ ਨਾਲ ਬੁੱਧ ਧਰਮ ਅਪਣਾ ਲਿਆ।
ਜੀ। ਜੀ।
ਉਸ ਵੇਲੇ ਲਗਭਗ ਪੰਜ ਲੱਖ ਲੋਕਾਂ ਨੇ ਧਰਮ ਪਰਿਵਰਤਨ ਕੀਤਾ।
ਹੂੰ।
ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਹਿੰਦੂ ਧਰਮ ਦੀਆਂ ਜਿਹੜੀਆਂ ਇਹ ਦੁਸ਼ਵਾਰੀਆਂ ਨੇ, ਜਿਨ੍ਹਾਂ ਦੇ ਕਰਕੇ ਅਸੀਂ ਇਨਸਾਨ ਨੂੰ ਇਨਸਾਨ ਨਹੀਂ ਸਮਝੇ, ਉਹਦੇ ਖਿਲਾਫ ਇੱਕ ਅੰਦੋਲਨ ਦਾ ਨਾਂ ਹੈ ਭੀਮ ਰਾਓ ਅੰਬੇਡਕਰ।
ਜੀ। ਹੂੰ। ਹੂੰ।
ਤੇ ਉਸ ਉਸ ਅੰਦੋਲਨ ਬਾਰੇ ਬਹੁਤ ਸੰਖੇਪ ਵਿੱਚ ਜਿਹੜੀ ਇਹ ਕਿਤਾਬ ਹੈ ਉਹ ਬਿਆਨ ਕਰਦੀ ਹੈ।
ਜੀ। ਹੂੰ। ਹੂੰ।
ਸੋ ਮੈਂ ਇਹ ਕਿਤਾਬ ਜਿਹੜੀ ਹੈ ਉਹ ਪੜ੍ਹਨ ਦੀ ਸਿਫਾਰਿਸ਼ ਕਰਦਾ।
ਜੀ। ਸੋ ਜਿਵੇਂ ਕਿ ਸਰ ਨੇ ਵੀ ਆਖਿਆ ਹੈ, ਇਹ ਵੀਜ਼ੇ ਦੀ ਉਡੀਕ ਵਿੱਚ ਇਹ ਜਿਹੜੀ ਪੁਸਤਕ ਹੈ ਡਾਕਟਰ ਭੀਮ ਰਾਓ ਅੰਬੇਡਕਰ ਦੀ ਜੀਵਨੀ ਉੱਤੇ ਕਿਹੜੀਆਂ ਕਿਹੜੀਆਂ ਘਟਨਾਵਾਂ ਜਿਹੜੀਆਂ ਨੇ ਉਹਨਾਂ ਨੇ ਫੇਸ ਕੀਤੀਆਂ, ਉਹ ਸਾਰੀ ਜਾਣਕਾਰੀ ਇਸ ਕਿਤਾਬ ਦੇ ਵਿੱਚ ਦਿੱਤੀ ਹੋਈ ਹੈ। ਤੁਹਾਨੂੰ ਰਿਕਮੈਂਡ ਕਰਦੇ ਕਿ ਤੁਸੀਂ ਵੀ ਇਹ ਕਿਤਾਬ ਜ਼ਰੂਰ ਪੜ੍ਹਿਓ। ਤੁਹਾਨੂੰ ਵੀ ਜੋ ਜਾਤ ਪਾਤ ਦਾ ਜਿਹੜਾ ਭੇਦਭਾਵ ਉਹਨਾਂ ਦੇ ਨਾਲ ਹੋਇਆ, ਜਿਹੜੀਆਂ ਵੀ ਘਟਨਾਵਾਂ ਉਹਨਾਂ ਦੇ ਨਾਲ ਵਾਪਰੀਆਂ ਨੇ, ਉਹ ਸਾਰੇ ਬਾਰੇ ਇਹ ਜਾਣਕਾਰੀ ਇਸ ਬੁੱਕ ਦੇ ਵਿੱਚ ਦਿੱਤੀ ਗਈ ਹੈ। ਸੋ ਤੁਹਾਨੂੰ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।